ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾਂ ਦਾ ਬੁਟੀਕ ਤੇ। ਤੇ ਅੱਜ ਮੈਂ ਤੁਹਾਨੂੰ ਗਲੇ ਤੇ ਗੁੰਮ ਲੈਸ ਲਗਾਣੀ ਦੱਸਾਂਗੀ ਬਹੁਤ ਹੀ ਸੌਖੇ ਤਰੀਕੇ ਨਾਲ। ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਸਭ ਤੋਂ ਪਹਿਲਾਂ ਆਪਾਂ ਇੱਦਾਂ ਗਲਾ ਤਿਆਰ ਕਰ ਲੈਣਾ। ਮੈਂ ਗਲਾ ਤਿਆਰ ਕਰ ਲਿਆ, ਸਾਈਡ ਤੇ ਕੱਪੜਾ ਫੋਲਡ ਕਰ ਲਿਆ। ਆਹ ਵਾਲੀ ਲੈਸ ਲਗਾਵਾਂਗੇ ਆਪਾਂ, ਠੀਕ ਹੈ ਜੀ। ਤੇ ਗਲਾ ਤਿਆਰ ਕਰਨ ਤੋਂ ਬਾਅਦ ਮੈਂ ਸੈਂਟਰ ਵੀ ਕਰ ਲਿਆ ਇਹਦਾ, ਸੈਂਟਰ 'ਚ ਨਿਸ਼ਾਨੇ ਲਗਾ ਲਿਆ, ਠੀਕ ਹੈ ਜੀ। ਇੱਥੇ ਆਪਾਂ ਇੱਕ ਕਿਨਾਰੇ ਤੇ ਸੀਨ ਲਗਾਵਾਂਗੇ, ਬੁਕਰਮ ਦੇ ਨਾਲ ਬਿਲਕੁਲ ਨਾਲ ਨਾਲ ਸੀਨ ਲਗਾਣੀ ਹੈ, ਠੀਕ ਹੈ ਜੀ। ਤੇ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਫੁੱਲ ਵੀਡੀਓ ਦੇਖਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਇੱਕ, ਠੀਕ ਹੈ ਜੀ। ਵੀਡੀਓ ਦੇਖਦੇ ਕਾਫੀ ਜਾਣੇ ਆ ਲੇਕਿਨ ਲਾਈਕ ਨਹੀਂ ਕਰਦੇ, ਦੇਖ ਕੇ ਲਾਈਕ ਕਰ ਦਿਆ ਕਰੋ ਪਲੀਜ਼ ਜਿਹੜਾ ਵੀ ਦੇਖਦਾ। ਇੱਦਾਂ ਆਪਾਂ ਬਿਲਕੁਲ ਗਲੇ ਦੇ ਨਾਲ ਨਾਲ ਸੀਨ ਲਗਾ ਲੈਣੀ ਆਪਾਂ, ਠੀਕ ਹੈ ਜੀ। ਸੀਨ ਲਗਾਉਣ ਤੋਂ ਬਾਅਦ ਆਪਾਂ ਕੀ ਕਰਨਾ, ਆ ਦੇਖੋ ਉਲਟ ਸਾਈਡ ਤੇ, ਤੇ ਇਹਦੇ ਨਾਲ ਨਾਲ ਸੀਨ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਗਲੇ ਨੂੰ ਦੂਜੀ ਸਾਈਡ ਤੇ ਕਰ ਲੈਣਾ, ਪੁੱਠਾ ਕਰ ਲੈਣਾ। ਉਸ ਤੋਂ ਬਾਅਦ ਆਪਾਂ ਲੈਸ ਲੈਣੀ ਹੈ, ਠੀਕ ਹੈ ਜੀ। ਤੇ ਲੈਸ ਦਾ ਸਿੱਧਾ ਪੁੱਠਾ ਦੇਖ ਲੈਣਾ, ਇਹਦੇ ਦੋਨੋਂ ਸਾਈਡ ਇੱਕੋ ਜਿਹਾ ਕਰੋਸ਼ੀਏ ਵਾਲੀ ਲੈਸ ਹੈ, ਠੀਕ ਹੈ ਜੀ। ਤੇ ਇਹਦੇ ਕੋਈ ਸਿੱਧਾ ਪੁੱਠਾ ਨਹੀਂ ਹੈਗਾ। ਤੇ ਫਿਰ ਵੀ ਤੁਸੀਂ ਜੇ ਸਿੱਧਾ ਪੁੱਠਾ ਜੇ ਹੈਗਾ ਕਿਸੇ ਲੈਸ ਦਾ ਤੁਹਾਡਾ ਲਗਾਉਣ ਲੱਗਿਆ, ਤੁਸੀਂ ਦੇਖ ਲੈਣਾ। ਤੇ ਤੁਸੀਂ ਸਿੱਧਾ ਸਾਈਡ ਉੱਪਰ ਰੱਖਣਾ ਲੈਸ ਦਾ, ਆਹ ਦੇਖੋ ਕੱਟ ਬਾਹਰ ਰੱਖਣੇ ਆ। ਤੇ ਜਿੰਨਾ ਵੀ ਤੁਸੀਂ ਵਿੱਚ ਲੈਸ ਦੇਣੀ ਆ ਉਹ ਤੁਸੀਂ ਸੀਨ ਦੇ ਉੱਪਰ ਰੱਖਣੀ ਆ। ਦੇਖੋ ਜਿਹੜੀ ਸੀਨ ਲਗਾਈ ਹੈ ਮੈਂ ਗਲੇ ਦੇ ਨਾਲ ਨਾਲ, ਠੀਕ ਹੈ ਜੀ। ਤੇ ਉਹਦੇ ਉੱਪਰ ਤੁਸੀਂ ਸੀਨ ਲਗਾਣੀ ਹੈ ਲੈਸ ਰੱਖ ਕੇ, ਜਿੰਨਾ ਕੱਟ ਤੁਸੀਂ ਬਾਹਰ ਰੱਖਣਾ ਓਨਾ ਕਰਨਾ ਤੇ ਬਾਕੀ ਤੁਸੀਂ ਸੀਨ ਦੇ ਉੱਪਰ ਰੱਖ ਕੇ ਤੇ ਉਹਦੇ ਉੱਪਰ ਸੀਨ ਲਗਾ ਦੇਣੀ ਆ, ਠੀਕ ਹੈ ਜੀ। ਤੇ ਬਹੁਤ ਹੀ ਸਫਾਈ 'ਚ ਸੀਨ ਲਗਾਣੀ ਹੈ ਇਦਾਂ ਗਲੇ ਨੂੰ ਘੁਮਾ ਘੁਮਾ ਕੇ, ਤੇ ਲੈਸ ਦਾ ਸਿੱਧਾ ਪਾਸਾ ਉੱਪਰ ਹੋਣਾ ਚਾਹੀਦਾ ਤੁਹਾਡਾ, ਠੀਕ ਹੈ ਜੀ। ਤੁਹਾਨੂੰ ਮੈਂ ਬਹੁਤ ਹੀ ਸੌਖੇ ਤਰੀਕੇ ਨਾਲ ਲੈਸ ਲਗਾਣੀ ਦੱਸਾਂਗੀ, ਇਹ ਤੁਹਾਨੂੰ ਕਦੇ ਵੀ ਭੁੱਲ ਨਹੀਂ ਸਕੇਗੀ, ਠੀਕ ਹੈ ਜੀ। ਆ ਦੇਖੋ ਕੱਟ ਬਾਹਰ ਹੈ ਤੇ ਸਿੱਧਾ ਸਾਈਡ ਉੱਪਰ ਹੈ ਤੇ ਮੈਂ ਲੈਸ ਲਗਾਤੀ ਹੈ ਜਿੱਥੇ ਪਹਿਲੇ ਮੈਂ ਸੀਨ ਲਗਾਈ ਸੀ, ਠੀਕ ਹੈ ਜੀ। ਸੀਨ ਲਗਾਉਣ ਤੋਂ ਬਾਅਦ, ਲੈਸ ਲਗਾਉਣ ਤੋਂ ਬਾਅਦ, ਉਸ ਤੋਂ ਬਾਅਦ ਆਪਾਂ ਲੈਣਾ ਸ਼ਰਟ ਦਾ ਪੀਸ, ਫਰੰਟ ਪੀਸ ਲਵਾਂਗੇ ਤੇ ਉਹਦਾ ਵੀ ਆਪਾਂ ਸੈਂਟਰ ਕਰ ਲੈਣਾ। ਆ ਦੇਖੋ ਉਹਦਾ ਵੀ ਮੈਂ ਸੈਂਟਰ ਕਰ ਲਿਆ ਤੇ ਤੁਸੀਂ ਵੀ ਸੈਂਟਰ ਕਰ ਲੈਣਾ। ਸੈਂਟਰ ਕਰਨ ਤੋਂ ਬਾਅਦ ਇੱਕ ਕੱਟ ਲਗਾ ਲੈਣਾ ਇੱਥੇ ਸੈਂਟਰ 'ਚ, ਇਹਨੂੰ ਫੋਲਡ ਕਰਕੇ ਸੈਂਟਰ ਕਰਨਾ ਤੇ ਕੱਟ ਲਗਾਉਣਾ। ਤੇ ਕੱਟ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਕਰ ਲੈਣਾ ਇਦਾਂ ਸਿੱਧਾ ਤੇ ਆ ਦੇਖੋ ਸਿੱਧੇ ਸਾਈਡ ਤੇ ਆਪਾਂ ਨੈਕ ਜੋੜਨਾ। ਇਹਦਾ ਇੱਕ ਮਤਲਬ ਚਾਕ ਨਾਲ ਵੀ ਸੈਂਟਰ ਕਰ ਲੈਣਾ ਤੁਸੀਂ, ਠੀਕ ਹੈ ਜੀ। ਇਹਦਾ ਸੈਂਟਰ ਕਰ ਲੈਣਾ, ਸਿੱਧਾ ਸਾਈਡ ਹੋਣਾ ਚਾਹੀਦਾ ਸ਼ਰਟ ਦਾ। ਤੇ ਆ ਦੇਖੋ ਇਹਦੇ ਉੱਪਰ ਇਦਾਂ ਗਲਾ ਰੱਖ ਕੇ ਜਿੱਥੇ ਆਪਾਂ ਲੈਸ ਲਗਾਈ ਹੈ, ਲੈਸ ਦੀ ਸੀਨ ਹੈ, ਉਹਦੇ ਉੱਪਰ ਹੀ ਆਪਾਂ ਸੀਨ ਲਗਾਣੀ ਹੈ। ਪਹਿਲਾਂ ਆਪਾਂ ਇੱਕ ਸੈਂਟਰ 'ਚ ਸੀਨ ਲਗਾ ਲੈਣੀ ਹੈ ਤਾਂ ਕਿ ਗਲਾ ਅੱਗੇ ਪਿੱਛੇ ਨਾ ਜਾ ਸਕੇ।
ਤੇ ਤੁਸੀਂ ਪਿੰਨਾਂ ਵੀ ਲਗਾ ਸਕਦੇ ਹੋ, ਪਿੰਨਾਂ ਲਗਾ ਲੈਣੀਆਂ ਤਿੰਨਾਂ ਸਾਈਡਾਂ ਤੇ, ਇਹਦੇ ਨਾਲ ਗਲਾ ਵੀ ਅੱਗੇ ਪਿੱਛੇ ਨਹੀਂ ਜਾਂਦਾ, ਸਿਕਿਉਰ ਹੋ ਜਾਂਦਾ ਗਲਾ। ਠੀਕ ਹੈ ਜੀ। ਇਹਦੇ ਸੈਂਟਰ 'ਚ ਆਦੇ ਸੈਂਟਰ ਨੂੰ ਸੈਂਟਰ ਨਾਲ ਮਿਲਾਣਾ, ਇਦਾਂ ਕਰਕੇ ਸੈਂਟਰ 'ਚ ਇੱਕ ਸੀਨ ਲਗਾ ਰਹੀ ਹਾਂ ਮੈਂ, ਕੱਚੀ ਸੀਨ ਲਗਾਣੀ ਆ। ਇਹ ਬਾਅਦ 'ਚ ਕਟਿੰਗ ਹੋ ਜਾਏਗਾ ਕੱਪੜਾ ਵਿੱਚੋਂ। ਠੀਕ ਹੈ ਜੀ। ਕੱਚੀ ਸੀਨ ਲਗਾਉਣ ਤੋਂ ਬਾਅਦ ਆਪਾਂ ਕੀ ਕਰਨਾ, ਜਿੱਥੇ ਆਪਾਂ ਲੈਸ ਲਗਾਈ ਆ ਉਹ ਲੈਸ ਦੀ ਸੀਨ ਉੱਪਰ ਹੀ ਆਪਾਂ ਸੀਨ ਲਗਾਣੀ, ਅੱਗੇ ਪਿੱਛੇ ਨਹੀਂ ਲਗਾਣੀ। ਠੀਕ ਹੈ ਜੀ। ਤੇ ਆਹ ਦੇਖ ਸਕਦੇ ਤੁਸੀਂ ਕਿ ਇਹਦੇ ਉੱਪਰ ਹੀ ਆਪਾਂ ਸੀਨ ਲਗਾਣੀ ਆ ਜਿੱਥੇ ਲੈਸ ਦੀ ਸੀਨ ਲੱਗੀ ਆ। ਤੇ ਇਹਨੂੰ ਬਰਾਬਰ ਕਰ ਲੈਣਾ ਕੱਪੜੇ ਨੂੰ ਇੱਕਦਮ, ਗਲੇ ਨੂੰ ਔਰ ਕੱਪੜੇ ਨੂੰ, ਕੋਈ ਵਲ ਨਹੀਂ ਹੋਣਾ ਚਾਹੀਦਾ ਤੁਹਾਡਾ। ਤੇ ਉਹਦੇ ਉੱਪਰ ਹੀ ਸੀਨ ਲਗਾਣੀ ਹੈ, ਬੜੇ ਧਿਆਨ ਨਾਲ ਸੀਨ ਲਗਾਣੀ ਹੈ, ਤੁਹਾਨੂੰ ਮੈਂ ਹੌਲੀ ਹੌਲੀ ਦੱਸ ਰਹੀ ਹਾਂ। ਉਹ ਦੇਖੋ, ਇੱਦਾਂ ਅਰਾਮ ਨਾਲ ਸੀਨ ਲਗਾਣੀ ਹੈ। ਠੀਕ ਹੈ ਜੀ। ਇੱਦਾਂ ਆਪਾਂ ਗਲੇ ਨੂੰ ਮੋੜੀ ਜਾਣਾ ਸੂਈ ਵਿੱਚ ਰੱਖ ਕੇ ਤੇ ਬੜੇ ਪਿਆਰ ਨਾਲ ਲਗਾਣੀ ਆ ਆਪਾਂ, ਤੇ ਉਹੀ ਸੀਨ ਤੇ ਲਗਾਣੀ ਹੈ, ਲੈਸ ਵਾਲੀ ਸੀਨ ਤੇ, ਅੱਗੇ ਪਿੱਛੇ ਨਹੀਂ ਸੀਨ ਲਗਾਣੀ। ਠੀਕ ਹੈ ਜੀ। ਤੇ ਆ ਦੇਖੋ, ਮੈਂ ਸੀਨ ਲਗਾ ਦਿੱਤੀ ਹੈ। ਉਸ ਤੋਂ ਬਾਅਦ ਆਪਾਂ ਇੱਕ ਵਾਰੀ ਚੈੱਕ ਕਰ ਲੈਣਾ ਸਾਈਡਾਂ ਤੋਂ। ਆ ਦੇਖੋ ਕਿ ਲੈਸ ਸਾਡੀ ਬਰਾਬਰ ਲੱਗੀ ਆ। ਇਹ ਚੈੱਕ ਕਰਨਾ ਬਹੁਤ ਜ਼ਰੂਰੀ ਆ ਕਿ ਸਾਡੀ ਸੀਨ ਅੱਗੇ ਪਿੱਛੇ ਤਾਂ ਨਹੀਂ ਲੱਗੀ, ਲੈਸ ਵੱਧ ਘੱਟ ਤਾਂ ਨਹੀਂ ਨਿਕਲੀ ਬਾਹਰ। ਤੇ ਇਦਾਂ ਕਰਕੇ ਇੱਕ ਵਾਰੀ ਚੈੱਕ ਕਰ ਲੈਣਾ ਗਲੇ ਨੂੰ ਚੁੱਕ ਕੇ। ਉਹ ਤੋਂ ਬਾਅਦ ਆਪਾਂ ਵਿੱਚੋਂ ਕੱਪੜਾ ਕਟਿੰਗ ਕਰਨਾ, ਬਿਲਕੁਲ ਮਾੜਾ ਮਾੜਾ ਮਾਰਜਨ ਛੱਡ ਕੇ, ਤੇ ਆਪਾਂ ਬਾਕੀ ਕੱਪੜਾ ਕਟਿੰਗ ਕਰ ਦੇਣਾ ਸਾਰਾ। ਠੀਕ ਹੈ ਜੀ। ਤੇ ਕੱਪੜਾ ਕਟਿੰਗ ਕਰਨ ਤੋਂ ਬਾਅਦ ਆਪਾਂ ਛੋਟੇ ਛੋਟੇ ਕੱਟ ਲਗਾ ਲੈਣੇ ਆ। ਸਾਰੇ ਗਲੇ ਤੇ ਆਪਾਂ ਛੋਟੇ ਛੋਟੇ ਕੱਟ ਲਗਾ ਲੈਣੇ ਆ। ਧਿਆਨ ਨਾਲ ਕੱਟ ਲਗਾਣੇ ਆ ਤਾਂ ਕਿ ਥ੍ਰੈਡ ਨਾ ਕਟਿੰਗ ਹੋ ਜੇ। ਕੱਟ ਲਗਾਉਂਦੇ ਸਮੇਂ ਬਹੁਤ ਹੀ ਧਿਆਨ ਨਾਲ ਲਗਾਣੇ ਆ। ਠੀਕ ਹੈ ਜੀ। ਸਾਰੇ ਕੱਟ ਲਗਾਤੇ ਮੈਂ। ਉਸ ਤੋਂ ਬਾਅਦ ਆਪਾਂ ਗਲੇ ਨੂੰ ਦੂਜੀ ਸਾਈਡ ਤੇ ਕਰ ਦੇਣਾ। ਆ ਦੇਖੋ, ਇਦਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਫੋਲਡ ਕਰ ਦਾਂਗੇ, ਗਲੇ ਨੂੰ ਚੰਗੀ ਤਰ੍ਹਾਂ ਤੈਅ ਬਿਠਾ ਦਾਂਗੇ। ਤੇ ਤੁਸੀਂ ਪ੍ਰੈਸ ਨਾਲ ਵੀ ਸੈੱਟ ਕਰ ਸਕਦੇ ਹੋ, ਤੇ ਪ੍ਰੈਸ ਨਾਲ ਸੈੱਟ ਕਰ ਲੈਣਾ ਤੁਸੀਂ। ਠੀਕ ਹੈ ਜੀ। ਇਦਾਂ ਕਰਕੇ ਆਪਾਂ ਲੈਸ ਬਾਹਰ ਕੱਢ ਦੇਣੀ ਆ ਤੇ ਗਲੇ ਨੂੰ ਉਲਟ ਸਾਈਡ ਤੇ ਕਰ ਦੇਣਾ। ਆ ਦੇਖ ਸਕਦੇ ਹੋ, ਇਦਾਂ ਕਰਕੇ ਸਿੱਧਾ ਕਰ ਲੈਣਾ। ਉਹ ਤੋਂ ਬਾਅਦ ਉੱਪਰ ਮੈਂ ਇੱਕ ਕੱਚੀ ਸੀਨ ਲਗਾਵਾਂਗੀ।
ਠੀਕ ਹੈ ਜੀ, ਤੇ ਇਸ ਤਰ੍ਹਾਂ ਪਾਈਪਿੰਗ ਨੂੰ ਸੈੱਟ ਕਰ ਲੈਣਾ ਤੇ ਕੱਚੀ ਸੀਨ ਲਗਾਣੀ ਹੈ ਤੇ ਬਾਅਦ ਚ ਆਪਾਂ ਉਧੇੜ ਕੇ ਤਰਪਾਈ ਕਰ ਲਾਂਗੇ। ਠੀਕ ਹੈ ਜੀ, ਇਹ ਆਪਾਂ ਕੱਚੀ ਸੀਨ ਲਗਾਣੀ ਆ। ਗਲੇ ਨੂੰ ਬੁਕਰਮ ਕੱਢ ਕੇ ਤੇ ਬਰਾਬਰ ਕਰਕੇ ਇਦਾਂ ਕਰਕੇ ਆਪਾਂ ਕੱਚੀ ਸੀਨ ਕਰ ਲਗਾ ਲੈਣੀ ਹੈ। ਉਸ ਤੋਂ ਬਾਅਦ ਆਪਾਂ ਉਧੇੜ ਕੇ ਤਰਪਾਈ ਕਰ ਲਾਂਗੇ, ਸੀਨ ਉਧੇੜ ਦਾਂਗੇ ਤਰਪਾਈ ਕਰਕੇ। ਠੀਕ ਹੈ ਜੀ, ਆਹ ਦੇਖ ਸਕਦੇ ਤੁਸੀਂ ਤੇ ਮੇਰਾ ਗਲਾ ਬਿਲਕੁਲ ਤਿਆਰ ਹੈ। ਤੇ ਉਸ ਤੋਂ ਬਾਅਦ ਮੈਂ ਇਹਦੇ ਕਿਨਾਰੇ ਤੇ ਵੀ ਤੁਸੀਂ ਸੀਨ ਲਗਾਣੀ ਚਾਹੋ ਤੇ ਲਗਾ ਸਕਦੇ ਹੋ। ਠੀਕ ਹੈ ਜੀ, ਤੇ ਮੈਂ ਇਹਦੇ ਕਿਨਾਰੇ ਤੇ ਵੀ ਇੱਕ ਸੀਨ ਲਗਾ ਦਾਂਗੀ ਔਰ ਸਫਾਈ 'ਚ ਲਗਾਵਾਂਗੀ। ਦੇਖ ਸਕਦੇ ਤੁਸੀਂ ਮੇਰਾ ਗਲਾ ਕਿੰਨਾ ਪਿਆਰਾ ਲੱਗ ਰਿਹਾ, ਇੱਕੋ ਜਿਹੇ ਕੱਟ ਲੈਸ ਦੇ ਬਾਹਰ ਹੈ। ਤੇ ਇਹ ਮੈਂ ਕਿਨਾਰੇ ਤੇ ਸੀਨ ਲਗਾਵਾਂਗੀ, ਫਿਨਿਸ਼ਿੰਗ 'ਚ ਸੀਨ ਲਗਾਣੀ, ਬਹੁਤ ਹੀ ਸਫਾਈ 'ਚ ਤੇ ਪੱਕੀ ਸੀਨ ਲਗਾਣੀ ਆ, ਬਿਲਕੁਲ ਨਾਲ ਨਾਲ ਗਲੇ ਤੇ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਮੇਰਾ ਗਲਾ ਤਿਆਰ ਆ। ਤੇ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਤੁਸੀਂ ਵੀਡੀਓ ਦੇਖ ਕੇ ਛੱਡ ਦਿੰਦੇ ਹੋ, ਲਾਈਕ ਨਹੀਂ ਕਰਦੇ, ਤੇ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ। ਇੱਦਾਂ ਆਪਾਂ ਬਹੁਤ ਹੀ ਧਿਆਨ ਨਾਲ ਕਿਨਾਰੇ ਤੇ ਸੀਨ ਲਗਾ ਲੈਣੀ ਹੈ। ਇਹ ਬਹੁਤ ਹੀ ਸੌਖਾ ਤਰੀਕਾ ਹੈ ਗੁੰਮ ਲੈਸ ਲਗਾਉਣ ਦਾ, ਪਾਈਪਿੰਗ ਗੁੰਮ ਲੈਸ ਤੁਸੀਂ ਇਸ ਤਰ੍ਹਾਂ ਲਗਾ ਸਕਦੇ ਹੋ। ਇਹ ਸਭ ਤੋਂ ਸੌਖਾ ਤਰੀਕਾ ਹੈ ਤੇ ਬਹੁਤ ਹੀ ਸਫਾਈ 'ਚ ਇਸ ਤਰ੍ਹਾਂ ਲੈਸ ਲੱਗਦੀ ਆ। ਠੀਕ ਹੈ ਜੀ, ਤੇ ਮੇਰਾ ਗਲਾ ਬਿਲਕੁਲ ਤਿਆਰ ਹੈ। ਤੇ ਤੁਸੀਂ ਕਮੈਂਟ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਇਹ ਗੁੰਮ ਲੈਸ ਦਾ ਤਰੀਕਾ। ਤੇ thank you for watching. ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ ਸਾਰਿਆਂ ਨੂੰ।